ਸਰਕਾਰ ਵੱਲੋਂ ਕਿਸਾਨਾਂ ਦੀ ਬਿਹਤਰੀ ਵਾਸਤੇ ਮੌਸਮ ਨੂੰ ਵੀ ਦੇਖਦਿਆਂ ਹੋਇਆਂ ਔਰ ਸਾਰੇ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਨ ਤੋਂ ਬਾਅਦ ਜਿਹੜੀ ਮੰਡੀਆਂ ਦੀ ਦੇ ਵਿੱਚ ਖਰੀਦ ਕਣਕ ਦੀ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ। ਔਰ ਮੈਂ ਅੱਜ ਸਿਰਫ ਮੌਕਾ ਦੇਖਣ ਆਈ ਸੀ ਕਿ ਕਿਵੇਂ ਚੱਲ ਰਿਹਾ ਕੰਮ, ਕਿੰਨਾ ਕਣਕ ਦਾ ਕੋਈ ਦਿੱਕਤ ਤਾਂ ਨਹੀਂ ਹੈ, ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਉਹ ਦੇਖਣ ਵਾਸਤੇ ਅੱਜ ਮੈਂ ਮੰਡੀ ਦੇ ਵਿੱਚ ਆਈ ਸੀ।
ਮੰਡੀਆਂ ਦੇ ਵਿੱਚ ਤੁਸੀਂ ਹੁਣ ਚੈਕਿੰਗ ਕੀਤੀ ਆ, ਕੁਝ ਖਾਮੀਆਂ ਵੀ ਨਜ਼ਰ ਆਈਆਂ ਜੀ?
ਨਹੀਂ, ਠੀਕ ਰਿਹਾ ਸਾਰਾ ਕੁਝ। ਮੈਂ ਕੁਝ ਚੈੱਕ ਕੀਤਾ, ਕੁਝ ਹੁੰਦਾ ਕਿ ਮੌਕੇ ਤੇ ਕਿਸੇ ਦੀ ਕੋਈ ਸ਼ੱਕ ਸ਼ੁਬਾ ਹੋਵੇ, ਕਿਉਂਕਿ ਸਾਡਾ ਮਕਸਦ ਨਾ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਆ, ਨਾ ਕਿਸੇ ਦੀ ਨੀਅਤ ਤੇ ਸ਼ੱਕ ਕਰਨਾ ਆ। ਸਾਡਾ ਮਕਸਦ ਸਿਰਫ ਇਹ ਆ ਕਿ ਜ਼ਿਮੀਂਦਾਰ ਜਿਹੜਾ ਨਾ ਉਹ ਖੁਸ਼ਹਾਲ ਰਹੇ, ਉਹਦੇ ਮਨ 'ਚ ਕੋਈ ਐਸੀ ਗੱਲ ਨਾ ਆਵੇ ਵੀ ਪਤਾ ਨਹੀਂ ਸਾਡੇ ਨਾਲ ਮੰਡੀ ਦੇ ਵਿੱਚ ਸਾਡਾ ਠੀਕ ਚੱਲਦਾ ਕਿ ਨਹੀਂ ਚੱਲਦਾ। ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਸਾਰੇ ਬੜੀ ਬੇਫਿਕਰੀ ਦੇ ਨਾਲ ਫਿਰ ਆਪਣੀ ਜਿਣਸ ਜਿਹੜੀ ਉਹ ਵੇਚ ਕੇ ਜਾਂਦੇ ਆ।
ਕੁਛ ਤੋਲ ਨੂੰ ਲੈ ਕੇ ਵੱਧ ਘੱਟ ਦਾ ਵੀ ਕੋਈ ਹੈਗਾ ਜੀ ਕੰਡਿਆਂ ਦੇ ਵਿੱਚ ਫਰਕ ਆਇਆ
ਮੈਮ, ਕਈ ਜਗ
ਨਹੀਂ ਨਹੀਂ, ਜਿਹੜਾ ਵਾਧਾ ਕਿਤੇ ਨਹੀਂ ਹੈ।
ਆੜ੍ਹਤੀਆਂ ਦੇ ਜੀ?
ਮੈਂ ਦੋ ਤਿੰਨ ਕੰਡੇ ਚੈੱਕ ਕੀਤੇ, ਵਾਧਾ ਕਿਤੇ ਨਹੀਂ, ਸਗੋਂ ਇੱਕ ਕੰਡੇ ਦੇ ਵਿੱਚ ਘੱਟ ਆਇਆ ਔਰ ਵਾਧਾ ਕਿਤੇ ਨਹੀਂ ਹੈ, ਠੀਕ ਠਾਕ ਹੈ ਸਭ।
ਮੈਮ, ਜੇਕਰ ਗੱਲ ਕਰੀਏ ਪੰਜਾਬ ਪੰਜਾਬ ਦੇ ਵਿੱਚ ਕਈ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ, ਕਿਸ ਤਰ੍ਹਾਂ ਦੇਖਦੇ ਆ?
ਅਜੇ ਤਾਂ ਖਰੀਦ ਅੱਜ ਸਟਾਰਟ ਹੋਈ ਆ। ਕਈ ਵਾਰੀ ਆੜ੍ਹਤੀਏ ਜਿਹੜੇ ਨੇ ਉਹ ਆਪਣਾ ਬਾਰਦਾਨਾ ਲੈਣ ਦੇਣ ਦੇ ਵਿੱਚ ਵੀ ਕੋਈ ਕਈ ਵਾਰੀ ਦੇਰ ਸਵੇਰ ਕਰ ਦਿੰਦੇ। ਕਈਆਂ ਮੰਡੀਆਂ ਦੇ ਵਿੱਚ ਕਣਕ ਹਜੇ ਉਸ ਤਰੀਕੇ ਨਾਲ, ਕਣਕ ਤਾਂ ਜੇ ਬਿਲਕੁਲ ਥੋੜ੍ਹੀ ਆ ਰਹੀ ਹੈ, ਬਾਰਦਾਨੇ ਦੀ ਸ਼ਾਰਟੇਜ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਰਦਾਨੇ ਦੀ ਕਿਤੇ ਵੀ ਕੋਈ ਸ਼ਾਰਟੇਜ ਨਹੀਂ ਹੈ।
ਕਿੰਨੀ ਖਰੀਦ ਹੋ ਗਈ ਜੀ ਅੱਜ ਤੱਕ?
ਅਜੇ ਤਾਂ ਕੱਲ੍ਹ ਹੀ ਸਟਾਰਟ ਹੋਈ ਹੈ ਔਰ ਮੈਂ ਫਿਗਰਸ ਨਹੀਂ ਲੈ ਸਕੀ ਮੈਂ ਕੱਲ੍ਹ ਦੀ ਵੀ ਕਿੰਨੀ ਆਈ ਹੈਗੀ ਆ।
ਕੁੱਲ ਟੋਟਲ ਕਿੰਨੀ ਹੋਈ?
ਅਜੇ ਕੱਲ੍ਹ ਹੀ ਖਰੀਦ ਸਟਾਰਟ ਹੋਈ ਹੈ।
ਕਿਸਾਨਾਂ ਨੂੰ ਕੀ
ਕਿਹੜੀ ਕਿਹੜੀ ਏਜੰਸੀ ਜੀ ਚੱਕ ਰਹੀ ਹੈ ਇੱਥੋਂ ਆਪਣੇ ਜਿਹੜੇ ਕਣਕ, ਕਿਹੜੀ ਕਿਹੜੀ ਏਜੰਸੀ ਜਾਂ ਕਿੰਨੀਆਂ ਏਜੰਸੀਆਂ ਚੱਕ ਰਹੀਆਂ?
ਹਾਂਜੀ, ਏਜੰਸੀਆਂ ਤਕਰੀਬਨ ਸਾਰੀਆਂ ਹੀ ਚੱਕਦੀਆਂ ਨੇ। ਐਫ ਸੀ ਆਈ ਵੀ ਚੱਕ ਰਹੀ ਆ, ਮਾਰਕਫੈਡ ਵੀ ਚੱਕ ਰਹੀ ਆ, ਪਨਗ੍ਰੇਨ ਵੀ ਚੱਕ ਰਹੀ ਆ ਔਰ ਮੇਰਾ ਖਿਆਲ ਵੇਅਰ ਹਾਊਸ ਵਾਲੇ ਵੀ ਚੱਕ ਰਹੇ ਨੇ, ਪਨ ਪਨ ਪਨਸਪ ਵਾਲੇ ਵੀ ਚੱਕ ਰਹੇ ਨੇ, ਸਾਰੀਆਂ ਏਜੰਸੀਆਂ ਚੁੱਕ ਰਹੀਆਂ।
ਕਿਸਾਨਾਂ ਜਾਂ ਆੜ੍ਹਤੀਆਂ ਨੇ ਕੋਈ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣ?
ਅਜੇ ਤੱਕ ਮੇਰਾ ਖਿਆਲ ਤੇ ਸੈਟੀਸਫਾਈਡ ਨੇ, ਕਿਸੇ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਨਹੀਂ, ਇੱਕ ਮੈਂ ਮੈਂ ਮੇਰੀ ਇੱਕ ਅਹ, ਹੈਗੀ ਹੈ ਪ੍ਰੋਬਲਮ।
ਬਾਅਦ ਚ ਕਰਦੇ ਹਾਂ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਪ੍ਰੋਬਲਮ ਸੁਣ ਕੇ ਜਾਊਂਗੀ ਜੇ ਕੋਈ ਹੈ ਤਾਂ।
ਮੈਂ ਨਹੀਂ, ਹਾਂ, ਮੈਂ ਕਿਹਾ ਮੈਂ ਠੀਕ ਹੈ, ਸੌਰੀ। ਹਾਂ, ਜ਼ਰੂਰ ਜ਼ਰੂਰ ਸੁਣ ਕੇ ਜਾਓ।
ਠੀਕ ਹੈ, ਹਾਂਜੀ।
ਤੇ ਕਿਸਾਨਾਂ ਨੂੰ ਕੀ ਅਪੀਲ ਹੈਗੀ ਆ?
ਕਿਸਾਨਾਂ ਨੂੰ ਮੇਰੀ ਅਪੀਲ ਹੈ ਕਿ ਬਈ ਤੁਸੀਂ ਤੁਹਾਡੀ ਇਹ ਮਿਹਨਤ ਦੀ ਕਮਾਈ, ਤੁਹਾਡੀ ਛੇ ਮਹੀਨੇ ਦੀ ਬਹੁਤ ਮਿਹਨਤ ਆ ਔਰ ਅੱਠ ਕੁ ਦਿਨ ਦਾ ਸਾਰਾ ਸੀਜ਼ਨ ਕਣਕ ਦਾ ਹੁੰਦਾ ਆ।
ਅੱਠ ਕੁ ਦਿਨ ਦੇ ਵਿੱਚ ਕਣਕ ਜਿਹੜੀ ਉਹ ਸਾਰੀ ਭਰਪੂਰ ਮੰਡੀਆਂ ਦੇ ਵਿੱਚ ਆ ਜਾਣੀ, ਨਿਕਲ ਜਾਣੀ ਆ। ਤੁਸੀਂ ਆਪਣੀ ਇਹ ਖੂਨ ਪਸੀਨੇ ਨਾਲ ਕੀਤੀ ਹੋਈ ਕਮਾਈ ਨੂੰ ਸੁੱਟ ਕੇ ਨਾ ਜਾਇਓ। ਔਰ ਜਦੋਂ ਇੱਥੇ ਆਉਂਦੇ ਆ ਤਾਂ ਆੜ੍ਹਤੀਏ ਵੀ ਕਹਿ ਦਿੰਦੇ ਕਿ ਜ਼ਿਮੀਂਦਾਰ ਸੁੱਟ ਕੇ ਚਲੇ ਗਏ ਆ, ਤੁਲਾਉਣ ਵਾਸਤੇ ਆਉਣਗੇ। ਤੁਸੀਂ ਇੱਕ ਮਿੰਟ ਦਾ ਵਸਾਹ ਨਾ ਕਰੋ, ਇਹ ਆਪਣੇ ਬੱਚਿਆਂ ਵਾਂਗ ਪਾਲੀ ਹੋਈ ਫਸਲ ਆ ਤੇ ਇਹਦੇ ਤੇ ਪੂਰਾ ਪਹਿਰਾ ਦਿਓ, ਕਿਉਂਕਿ ਤੁਸੀਂ ਛੇ ਮਹੀਨੇ ਪਹਿਰਾ ਦਿੰਦੇ ਹੋ ਔਰ ਜਦੋਂ ਇਹਨੂੰ ਤੋਲ ਲੱਗਣਾ ਹੁੰਦਾ ਜਾਂ ਜਦੋਂ ਤੁਹਾਡੇ ਜੇਬ ਦੇ ਵਿੱਚ ਇਹਦੇ ਪੈਸੇ ਆਉਣੇ ਹੁੰਦੇ, ਉਦੋਂ ਤੁਸੀਂ ਲਾਪਰਵਾਹੀ ਕਰ ਜਾਂਦੇ ਹੋ। ਸਾਰੇ ਜਣੇ ਮੌਕੇ ਤੇ ਰਹਿ ਕੇ ਆਪਣੀ ਜਿਣਸ ਨੂੰ ਆਪ ਪੱਖੇ ਲਵਾਓ, ਆਪ ਤੁਸੀਂ ਉਹਦਾ ਤੋਲ ਕਰਵਾਓ, ਤਾਂ ਕਿ ਤੁਹਾਡੇ ਮਨ 'ਚ ਵੀ ਕੋਈ ਸ਼ੱਕ ਸ਼ੁਬਾ ਨਾ ਹੋਵੇ ਔਰ ਸਾਨੂੰ ਵੀ ਇੱਦਾਂ ਦੀ ਕੋਈ ਚਿੰਤਾ ਨਾ ਹੋਵੇ। ਜੇ ਕੋਈ ਹੈ, ਤੁਹਾਨੂੰ ਕੋਈ ਲੱਗੇ ਕਿਤੇ ਵੀ ਕੋਈ ਨਿੱਕਾ ਮੋਟਾ ਵੀ ਊਚ ਨੀਚ ਲੱਗੇ, ਤਾਂ ਫੌਰਨ ਤੁਸੀਂ ਜਿਹੜਾ ਨਾ ਸਾਡੇ ਨਾਲ ਸੰਪਰਕ ਕਰੋ।
ਮੈਮ, ਗਰਮੀ ਦਾ ਮੌਸਮ ਹੈਗਾ ਵਾ, ਪਾਣੀ ਦੇ ਪ੍ਰਬੰਧ ਵਗੈਰਾ ਚੈੱਕ ਕੀਤੇ ਗਏ?
ਬਿਲਕੁਲ ਪੂਰੇ ਪ੍ਰਬੰਧ ਨੇ ਇੱਥੇ। ਮਾਰਕੀਟ ਕਮੇਟੀ ਦਾ ਆਪਣਾ ਬਿਲਡਿੰਗ ਵੀ ਨਵੀਂ ਬਣੀ ਹੋਈ, ਦਫ਼ਤਰ ਵੀ, ਸਾਰੇ ਪ੍ਰਬੰਧ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਹਦਾਇਤਾਂ ਕਰ ਦਿੱਤੀਆਂ ਸੀ ਸਫਾਈ ਦੀਆਂ ਤੇ ਪਾਣੀ ਵਾਲ ਪੀਣ ਵਾਲੇ ਪਾਣੀ ਦੇ ਪੂਰੇ ਪ੍ਰਬੰਧ ਦੀਆਂ, ਬਾਥਰੂਮਾਂ ਵਗੈਰਾ ਦੀਆਂ। ਔਰ ਮੇਰਾ ਖਿਆਲ ਹੈ ਵੀ ਕਿਤੇ ਕੋਈ ਗਲਤੀ ਨਹੀਂ ਹੋਏਗੀ। ਇਹਦੀ ਗੁੰਜਾਇਸ਼ ਮੈਂ ਛੱਡਦੀ ਨਹੀਂ ਹੁੰਦੀ ਕਿ ਮੈਂ ਕਹਿ ਦਿੱਤਾ ਤਾਂ ਪਿੱਛੇ ਕੋਈ ਗਲਤੀ ਰਹਿ ਜਾਏ।
ਤੇ ਬਾਰ-ਬਾਰ ਚੈਕਿੰਗ ਵੀ ਕੀਤੀ ਜਾਏਗੀ?
ਬਿਲਕੁਲ, ਅੱਠ ਦਿਨ ਦਾ ਸੀਜ਼ਨ ਹੈ, ਇੱਕ ਵਾਰੀ ਫੇਰ ਆਉਂਗੀ ਦੁਬਾਰਾ ਕਿਸੇ ਵੀ ਦਿਨ।
ਠੀਕ।
ਮੈਮ, ਮੰਡੀਆਂ ਦੇ ਵਿੱਚ ਜਿਹੜੀ ਕਣਕ ਆ ਕਿਸਾਨ ਲੈ ਕੇ ਆਉਂਦਾ, ਉਹਦੀ ਤੁਲਾਈ ਹੋ ਜਾਂਦੀ ਆ, ਲੇਕਿਨ ਗਰਮੀ ਜ਼ਿਆਦਾ ਹੋਣ ਦਾ ਕਰਕੇ ਅਗਰ ਦੋ ਦਿਨ ਜਿਹੜੀ ਆ ਕਣਕ ਆ ਇੱਥੇ ਰਹਿ ਜਾਂਦੀ ਆ ਤੇ ਫਿਰ ਉਹਦਾ ਤੋਲ ਵੀ ਘਟਦਾ ਤੇ ਉਹ ਘਾਟਾ ਕਿਹਨੂੰ ਪਏਗਾ ਜੀ?
ਅੱਠ ਦਿਨ ਦੇ ਵਿੱਚ ਕਣਕ ਖਤਮ ਹੈ ਜੀ। ਬਿਲਕੁਲ, ਕੋਈ ਇੱਥੇ ਕਣਕ ਦੇ ਸੀਜ਼ਨ ਦਾ, ਝੋਨੇ ਦੀ ਵੱਖਰੀ ਗੱਲ ਹੁੰਦੀ, ਕਣਕ ਦੇ ਵਿੱਚ ਤੋਲ ਲੱਗਣ ਵਾਲਾ ਮੇਰੇ ਖਿਆਲ ਬਚਦਾ ਹੀ ਨਹੀਂਗਾ। ਆਉਂਦੇ ਆਉਂਦੇ ਕਈ ਵਾਰੀ ਕਣਕ ਇੰਨੀ ਸਾਫ਼ ਹੁੰਦੀ ਹੈ ਕਿ ਪੱਖੇ ਦੀ ਵੀ ਜ਼ਰੂਰਤ ਨਹੀਂ ਪੈਂਦੀ। ਕਣਕ ਦੇ ਮਸ਼ੀਨਾਂ ਮਸ਼ੀਨਾਂ ਤੇ ਡਿਪੈਂਡ ਕਰਦਾ, ਕਿਸੇ ਨੂੰ ਪੱਖਾ ਲਾਉਣਾ ਪੈਂਦਾ, ਕਿਸੇ ਨੂੰ ਨਹੀਂ ਪੱਖਾ ਲਾਉਣਾ ਪੈਂਦਾ। ਕਣਕ ਦਾ ਤੋਲ ਵਿੱਚ ਅੱਜ ਤੱਕ।